ਹਾਂਜੀ, ਵਾਹਿਗੁਰੂ ਜੀ। ਅੱਜ ਆਏ ਆਪਾਂ Jalandhar ਤੇ Jalandhar ਇੱਥੇ ਇੰਜੋਏ ਕਰਨ ਆਏ ਆ ਤੇ ਬਾਕੀ ਤੁਹਾਨੂੰ ਦਿਖਾਉਨੇ ਆ ਕਿ ਸਪੈਸ਼ਲ ਜਗ੍ਹਾ ਚੱਲੇ ਆ ਇੱਕ।
ਇੱਧਰ ਲੇਕ ਵੱਲ ਵੀ ਦਿਖਾ।
ਤੇ ਤੇ ਸਪੈਸ਼ਲ ਜਗ੍ਹਾ ਚੱਲੇ ਆ ਅੱਜ ਤੇ ਦੇ ਦੇ ਖਾਣ ਪੀਣ ਤੇ ਮੇਰੇ ਨਾਲ ਸਿੰਘ ਸਾਹਿਬ ਬੈਠੇ ਨੇ।
ਇੱਧਰ ਦੀ ਸਿੱਧੇ ਦੇਖ ਲੈ, ਸਿੱਧੇ ਸਿੱਧੇ।
ਕੋ ਅੱਜ ਬੰ- ਮੁੰਡੇ ਮੁੰਡੇ ਚੱਲੇ ਆ ਅਸੀਂ, ਮੁੰਡੇ ਮੁੰਡੇ। ਤੇ ਨਹੀਂ ਜ਼ਿਆਦੀ ਉਮਰ ਤਾਂ ਨਹੀਂ ਹੋਈ ਸਾਡੀ ਯਾਰ ਅਜੇ, ਉਦਾਂ ਹੀ ਧੌਲੇ ਆ ਗਏ ਜ਼ਿਆਦੇ ਪਹਿਲਾਂ ਹੀ, ਉਮਰ ਤਾਂ ਨਹੀਂ ਨਹੀਂ ਹੋਈ ਅਜੇ। ਤੇ ਤੇ ਵਲੌਗ ਸਟਾਰਟ ਕੀਤਾ,
ਸਿੱਧੇ ਜੀ। ਨਹੀਂ, ਇੱਥੇ ਲੈਫਟ ਖੱਬੇ ਪਾਸੇ ਨਾਲ ਹੀ ਹੈ।
ਵਲੌਗ ਸਟਾਰਟ ਕੀਤਾ ਵਾ ਤੇ
ਅੱਛਾ ਅੱਛਾ, ਮੁੜਦੇ ਸਾਰੇ।
ਤੇ ਸਾਰਿਆਂ ਦਾ ਸਵਾਗਤ ਹੈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਹ ਬੜਾ ਵਧੀਆ ਬਣਿਆ ਵਾ ਲਾਗੇ
ਦੱਸਦੇ ਕਹਿੰਦੇ ਸੱਜੇ ਸੱਜੇ ਮੁੜਨਾ, ਸੱਜੇ ਮੁੜਨਾ, ਸੱਜੇ।
ਰੈਸਟੋਰੈਂਟ ਵਗੈਰਾ।
ਇੱਥੋਂ ਇੱਥੇ ਇੱਥੇ ਆਹ ਵਾਲਾ ਹੈ, ਇਹਦੇ ਅੰਦਰ ਜਾਣਾ। ਆ ਵਾ ਪਿੱਛੇ ਕਰਕੇ ਮੁੜ।
ਅੱਛਾ, ਇਹਦੇ ਤਾਂ ਠੀਕ ਆ। ਤੇ ਆਓ ਦੇਖਦੇ ਆ ਕੀ ਹਿਸਾਬ ਕਿਤਾਬ ਆ।
ਉੱਥੋਂ ਲੋਕ ਲਾ। ਨਹੀਂ ਨਹੀਂ, ਖੋਲ ਲੈਣਾ ਉਹਨੇ ਆਪ ਬੈਲ ਮਾਰਦਾ ਮੁੜ ਕੇ। ਮੈਨੂੰ ਉੱਤਰ ਲੈ।
ਦੇਖੋ ਕਿਆ ਬਾਤ ਹੈ। ਤੇ ਦੇਖੋ ਕਿਆ ਲੋਕੇਸ਼ਨ ਹੈ। ਹੂੰ
ਬਾਹਰ ਆਣੀ।
ਹੂੰ ਬਾਹਰ ਹੀ ਨਾ ਉੱਥੇ ਅੰਦਰ ਅੰਦਰ ਕਿੱਥੇ?
ਨਹੀਂ, ਆਓ ਉਧਰ, ਮੈਂ ਅੱਗੇ ਤੇ ਨਹੀਂ।
ਨਹੀਂ ਨਹੀਂ, ਇੱਥੇ ਠੀਕ ਹੈ। ਕਿਆ ਬਾਤ। ਲਓ ਜੀ, ਵੇਖੋ ਕਿਆ ਬਾਤ ਬਣਾਈ ਆ। ਹੂੰ ਤੇ ਉਹ ਗੈਸਟ ਹਾਊਸ ਹੈ, ਬਹੁਤ ਵਧੀਆ ਹੋਠੀ ਗੈਸਟ ਹਾਊਸ ਹੈ ਤੇ ਬਹੁਤ ਹੀ ਵਧੀਆ ਵਾ ਚੀਜ਼ ਬਣਾਈ ਆ, ਸਿਸਟਮ ਬਣਾਇਆ ਬਹੁਤ ਸੋਹਣਾ। ਦੇਖੋ ਪਾਰਕ ਬਹੁਤ ਸੋਹਣੀ ਵਧੀਆ ਚੀਜ਼ ਬਣੀ ਹੈ। ਦੇਖੋ ਜੀ,
ਕਿੱਦਾਂ ਦੀ ਆਉਂਦੀ ਭਲਾ ਲੋਕੇਸ਼ਨ ਵਿੱਚ?
ਦੇਖੋ ਕਿਆ ਬਾਤ ਹੈ, ਗੈਸਟ ਹਾਊਸ ਹੈ ਤੇ ਬਹੁਤ ਸੋਹਣਾ ਗੈਸਟ ਹਾਊਸ ਹੈ, ਬੜੀ ਵਧੀਆ ਚੀਜ਼ ਬਣਾਈ ਹੈ। ਤੇ ਹੈ ਤੇ ਦੇਖੋ ਬੰਦਾ ਤਾਂ ਉਹ ਛਾਲ ਮਾਰਨ ਲੱਗਾ, ਆਹ ਦੇਖੋ।
ਅੰਦਰ ਐਡ ਚੀਜ਼ ਹੈ, ਆਜੋ ਖਿੱਚ ਲੈਂਦੇ ਆ।
ਹਾਂਜੀ ਹਾਂਜੀ, ਮੈਂ ਬਲੌਗ ਰਿਹਾ ਆਪਣਾ।
ਅੰਦਰ ਆਜੋ, ਆਜੋ ਅੰਦਰ ਦਿਖਾਉਣੇ, ਅੰਦਰ ਵਧੀਆ ਚੀਜ਼ਾਂ ਵਿੱਚ ਪਾ ਦੇ।
ਹਾਂਜੀ, ਦੇਖੋ ਕਿਆ ਬਾਤ ਚੀਜ਼ਾਂ, ਗੈਸਟ ਹਾਊਸ ਕਿਆ ਵਧੀਆ, ਕਿਆ ਵਧੀਆ, ਕਿਆ ਵਧੀਆ, ਕਿਆ ਵਧੀਆ ਕਹਿੰਦੇ ਉਧਰ ਚੰਡੀਗੜ੍ਹ ਏਰੀਆ ਹੈ ਨਾ, ਨਵੇਂ ਸ਼ਹਿਰ ਵਾਲਾ ਉਧਰ ਰੋਪੜ ਵਾਲਾ। ਦੇਖੋ ਇਹ ਕਰਨ ਗੈਸਟ ਹਾਊਸ ਹੈ, ਅ, ਹੋਠੀ ਗੈਸਟ ਹਾਊਸ ਹੈ, ਹੋਠੀ ਗੈਸਟ ਹਾਊਸ ਹੈ।
ਲਵੀਡਾ।
ਰਵੀ ਦਾ, ਸੌਰੀ ਮਾਫ ਕਰਨਾ, ਨਵੀ ਦਾ, ਨਵੀ ਦਾ, ਨਵੀ ਦਾ ਗੈਸਟ ਹਾਊਸ ਹੈ ਤੇ ਬਹੁਤ ਵਧੀਆ ਚੀਜ਼ ਬਣੀ ਹੈ ਲਵੀ ਦਾ। ਇਹ ਬਹੁਤ ਸੋਹਣਾ ਬਣਿਆ ਹੋਇਆ ਹੈ ਤੇ ਤੁਸੀਂ ਦੇਖ ਸਕਦੇ ਹੋ, ਦੇਖੋ ਲੋਕੇਸ਼ਨ ਦੇਖੋ ਤੁਸੀਂ, ਕਿਆ ਵਧੀਆ ਚੀਜ਼ ਹੈ, ਬਹੁਤ ਸੋਹਣੀ ਚੀਜ਼ ਬਣੀ ਹੈ। ਤੇ ਅੱਜ ਇੱਥੇ ਆਏ ਆ ਖਾਣ ਪੀਣ ਵਾਸਤੇ, ਇੰਜੋਏ ਕਰਨ ਵਾਸਤੇ। ਤੁਸੀਂ ਬਾਹਰ ਵੀ ਲੋਕੇਸ਼ਨ ਦੇਖੀ ਕਿੰਨੀ ਵਧੀਆ।
ਤੇ
ਹੋਰ ਸਿੰਘ ਸਾਹਿਬ ਬੈਠੇ ਨੇ ਕਿੱਦਾਂ। ਦੇਖੋ ਕਿਆ ਵਧੀਆ ਚੀਜ਼ ਹੈ।
ਆਹ ਦਿਖਾ ਦੇ
ਜੋ ਚੱਲਦੇ ਉੱਪਰ। ਦੇਖੋ ਲੋਕੇਸ਼ਨ, ਕਿਆ ਬਾਤ ਹੈ। ਵਾਹ, ਜਿਮ ਵੀ ਬਣਿਆ ਦੇਖੋ ਵਿੱਚ।
ਉਹ ਵੀ ਜ਼ੂਮ ਕਰਦੇ ਸੀ ਇੱਥੋਂ, ਉਹ ਜ਼ੂਮ ਕਰਦੇ
ਹੈ ਹਾਂ, ਆਹ ਦੇਖੋ ਕਿਆ ਵਧੀਆ ਚੀਜ਼ ਬਣ ਰਹੀ।
ਜ਼ੂਮ ਕਰ।
ਉਹ ਵੀ ਇਹ ਇਹ ਕੋਈ ਉਹਦੇ ਵਿੱਚ ਹੈਗਾ ਕੁਛ ਗੈਸਟ ਹਾਊਸ ਹੀ ਹੈ, ਉੱਥੇ ਮਤਲਬ ਰਹਿ ਸਕਦੇ ਬੰਦਾ
ਉਹ ਗੈਸਟ ਹਾਊਸ ਹੀ ਹੈ। ਹਾਂ, ਉੱਥੇ ਉਹ ਆਪਣਾ ਜਿੱਦਾਂ ਕੋਈ ਸਪੈਸ਼ਲ ਕਿਸੇ ਨੇ ਆਉਣਾ, ਇਹ ਵਿਆਹ ਫੰਕਸ਼ਨ ਕੋਈ ਸਪੈਸ਼ਲ ਤੇ ਦੋ ਚਾਰ ਦਿਨ ਰਹਿ।
ਕਿਸੇ ਨੇ ਆਉਣਾ। ਹਾਂ, ਠੀਕ, ਬਹੁਤ ਵਧੀਆ। ਆਵਾਜ਼ ਬਹੁਤ ਗੂੰਜਦੀ ਹੈ ਨਾ।
ਹਾਂਜੀ, ਕਮਰੇ ਦੇ ਕਰ
ਹਾਂ ਹਾਂ ਹਾਂ
ਸੋਜੀ ਬਣਾ ਦੇ।
ਹੈ।
ਦੇਖੋ ਬਾਹਰ ਦਾ ਵਿਊ, ਧੁੱਪ ਬਹੁਤ ਹੈ ਹਜੇ। ਤੇ ਦੇਖੋ ਤੁਸੀਂ, ਕਿਆ ਬਾਤ ਹੈ ਲੋਕੇਸ਼ਨ। ਦੇਖੋ ਸਵਿਮਿੰਗ ਪੂਲ ਇਸ ਸਾਰੇ ਦਾ, ਬਹੁਤ ਵਧੀਆ ਲੋਕੇਸ਼ਨ ਹੈ ਤੇ ਸੋਹਣੀ ਬਣੀ ਹੈ, ਬਹੁਤ ਵਧੀਆ। ਗਰਮੀ ਆਈ ਬਹੁਤ ਹੈ। ਹਾਂਜੀ, ਉੱਪਰ ਬਹੁਤ ਵਧੀਆ, ਬੜਾ ਵਧੀਆ ਉੱਪਰ ਤੁਹਾਨੂੰ ਦਿਖਾਇਆ ਵਾ, ਬਹੁਤ ਸੋਹਣਾ ਵਾ ਬਣਾਇਆ ਗੈਸਟ ਹਾਊਸ। ਤੇ ਇਹੋ ਜਿਹੀ ਚੀਜ਼ਾਂ ਹੁੰਦੀਆਂ ਦੇਖਣ ਵਾਲੀਆਂ। ਤੇ ਬਾਕੀ ਸਾਡੇ ਉਹ ਵੀ ਡੇ ਇੰਜੋਏ ਕਰਨ, ਸਵਿਮਿੰਗ ਕਰ ਰਹੇ ਇੰਜੋਏ, ਕੋਲਡ ਡਰਿੰਕ ਚੱਲਣ ਦੇ ਆ। ਵਧੀਆ ਚੀਜ਼ ਬਣੀ ਹੈ, ਬਹੁਤ ਸੋਹਣੀ। ਹੁਣੇ ਕੋਲਡ ਡਰਿੰਕ ਪੀ ਲਿਆ ਵਾ ਤੇ ਹੁਣੇ ਪੀ ਲੈਣੀ ਚਾਹ ਤੇ ਫੇਰ ਕਹਿਣਾ ਬਿਮਾਰ ਹੋ ਗਏ ਆ, ਇਹ ਬਹਿ ਜਾਣਾ ਗਲਾ ਤੇ ਫੇਰ
ਏਦਾਂ ਟੈਂਪਰੇਚਰ ਇੱਕੋ ਜਿਹਾ ਰਹਿ ਜਾਂਦਾ ਨਾ।
ਇੱਕੋ ਜਿਹਾ ਟੈਂਪਰੇਚਰ ਇੱਕੋ ਜਿਹਾ। ਤੇ ਤੇ ਪਿੱਛੇ ਬਣ ਰਹੇ ਨੇ, ਫੋਟੋ ਸ਼ੂਟ ਹੋ ਰਹੀ ਆ ਪਿੱਛੇ। ਤੇ ਚਾਹ ਪਾਣੀ ਆਇਆ ਵਾ, ਚਾਹ ਆਈ ਆ
ਆਂਟੀ, ਬੈਕਗ੍ਰਾਉਂਡ ਕਲੀਅਰ ਕਰ ਦੋ।
ਤੇ ਛਕਣ ਲੱਗੇ ਚਾਹ।
ਭਾਜੀ, ਅੰਦਰੋਂ ਨਹੀਂ ਯਾਰ।
ਇੰਜੋਏ ਕਰਨ ਹੀ ਆਏ ਆ, ਮਤਲਬ ਹਿਸਾਬ ਕਿਤਾਬ ਲਾ ਲਓ।
ਕੱਟ ਕੱਟ ਕੇ ਇਦਾਂ ਬਣਾਈ ਗਏ ਹਨਾ, ਬਾਅਦ ਚ ਛੋਟੇ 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 ਕਲਿੱਪ।
ਕੋਈ ਹਾਂ, ਇੱਦਾਂ ਦੇ ਤੇ ਜਸਕਰਨ ਸਿੰਘ ਹੈ ਰੱਖ ਦੇ ਯਾਰ, ਕੋਈ ਨਹੀਂ। ਹੁਣ ਸਵੇਰ ਦਾ ਕਿਹੜਾ ਪ੍ਰਸ਼ਾਦਾ ਛਕਿਆ?
ਮੇਰੇ ਕਿੱਥੇ ਮਾਰ।
ਸਵੇਰ ਦਾ ਕਿਹੜਾ ਪ੍ਰਸ਼ਾਦਾ ਛਕਿਆ? ਹਾਂ, ਹੌਲੀ ਹੌਲੀ ਖਾ ਲਿਓ, ਕੋਈ ਨਹੀਂ ਹੈ।
ਚੱਲ ਕੋਈ ਨਾ।
ਹਾਂਜੀ, ਹੁਣ ਚੱਲਦੇ ਹਾਂ ਦੂਸਰੀ ਸਾਈਡ, ਉਹ ਦੂਸਰੇ ਗੈਸਟ ਹਾਊਸ ਤੇ ਉਹ ਤੁਹਾਨੂੰ ਦਿਖਾਉਂਦੇ ਆ ਕਿ ਕਿਆ ਚੀਜ਼ ਬਣਾਈ ਹੈ ਵਧੀਆ। ਬਾਕੀ ਲੋਕੇਸ਼ਨ ਬਹੁਤ ਸੋਹਣੀ ਹੈ, ਦੇਖੋ ਕਿਆ ਬਾਤ, ਲੋਕੇਸ਼ਨ ਬਹੁਤ ਵਧੀਆ। ਹੋਰ ਹੂੰ ਹਾਂ
ਮੈਂ ਸਿਖਾਉਣਾ ਇਹਨਾਂ ਨੂੰ।
ਯਸ,
ਤੂੰ ਵੀ ਨਾਲ ਬੋਲਦੇ ਨਹੀਂ।
ਦੇਖੋ ਨਹੀਂ ਆਉਂਦਾ ਮੇਰੇ ਵੱਲੋਂ। ਆ ਦੇਖੋ ਲੋਕੇਸ਼ਨ।
ਪੰਜਾਬੀ ਕੇ ਇਹ ਹਿੰਦੀ?
ਪੰਜਾਬੀ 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 ਕਿ ਪੰਜਾਬੀ ਆਪਾਂ ਨੂੰ ਪੰਜਾਬੀ ਵੇਖਣਗੇ, ਫਾਇਦਾ ਵੀ ਪੰਜਾਬੀਆਂ ਦਾ ਹੀ ਹੈ, ਠੀਕ ਨਹੀਂ? ਦੇਖੋ ਗੈਸਟ ਹਾਊਸ,
ਵਧੀਆ ਬਣਾ।
ਕਿਆ ਬਾਤ ਚੀਜ਼ ਬਣਾਈ ਹੈ। ਉਹ ਵੀ ਉਹ ਵੀ ਇਹੋ ਚੀਜ਼ ਹੈ, ਉਹ ਵੀ ਇਹੋ ਚੀਜ਼ ਹੈ, ਉਹ ਜਿਹੜੀ।
ਕਿਹੜੀ ਜੀ? ਨਹੀਂ, ਕੋਠੀ ਦੂਜੀ ਜਿਵੇਂ ਕਰਾਣੀ।
ਅੱਛਾ ਅੱਛਾ ਅੱਛਾ, ਉਹ ਰਿਹਾਇਸ਼ ਹੈ ਦੂਜੀ। ਆ ਗੈਸਟ ਹਾਊਸ,
ਨਹੀਂ, ਗੱਲ ਸੁਣ, ਮੈਂ ਪਹਿਲਾਂ ਇੱਕ ਮਿੰਟ ਮੈਂ ਉੱਪਰ ਜਾਣਾ, ਉੱਤੋਂ ਖਿੱਚੀ ਇੱਕ ਮਿੰਟ।
ਉਹ ਤੇਰਾ ਭਲਾ ਜੇ।
ਉਹ ਬਾਅਦ ਚ ਖਿੱਚ ਲਾਂਗੇ। ਨਹੀਂ ਆ।
ਦੇਖੋ ਸਿੰਘ ਸਾਹਿਬ ਆ ਰਹੇ ਨੇ, ਕਿਆ ਬਾਤ, ਵਾਹ। ਆਹ ਸਾਹਮਣੇ ਜਿਹੜਾ ਆਪਾਂ ਦੇਖ ਕੇ ਆਏ ਅੱਗੇ। ਹਾਂਜੀ, ਆ ਦੇਖੋ ਅੰਦਰ ਦੀ ਲੋਕੇਸ਼ਨ, ਕਿਆ ਬਾਤ ਹੈ, ਕਿਆ ਬਾਤ ਹੈ। ਦੇਖੋ ਕਿਆ ਵਧੀਆ ਚੀਜ਼ ਹੈ। ਇਹ ਤੇ ਰਿਹਾਇਸ਼ ਹੈ ਰਹਿਣ ਵਾਸਤੇ, ਜਿੱਦਾਂ ਕਿਸੇ ਨੂੰ ਕਮਰੇ ਚਾਹੀਦਾ ਹੋਵੇ ਰਹਿਣ ਵਾਸਤੇ, ਹਾਊਸ, ਗੈਸਟ ਹਾਊਸ ਜਿਵੇਂ। ਤੇ ਦੇਖੋ ਲੋਕੇਸ਼ਨ ਉੱਪਰ ਦੀ, ਇਹ ਧੋ ਰਹੇ ਨੇ ਜੀ। ਲੋਕੇਸ਼ਨ ਦੇਖੋ, ਕਿਆ ਵਧੀਆ ਲੋਕੇਸ਼ਨ ਦੇਖੋ, ਕਿਆ ਬਾਤ ਹੈ।
ਇਹੋ ਕੁਝ ਬਚਣਾ।
ਦੇਖੋ ਕਿਆ ਬਾਤ ਲੋਕੇਸ਼ਨ ਹੈ ਜੀ, ਬਹੁਤ ਸੋਹਣੀ ਲੋਕੇਸ਼ਨ ਹੈ।
ਤੁਹਾਨੂੰ ਕਿਹਾ ਨਵੀਂ ਚੀਜ਼ ਖਾਊਂਗਾ।
ਹਾਂ ਹੈ, ਕਿਆ ਬਾਤ, ਵਾਹ ਵਾਹ, ਬਹੁਤ ਸੋਹਣੀ ਚੀਜ਼ ਬਣਾਈ। ਦੇਖੋ ਜੀ ਯਾਰ, ਇਸ ਗੈਸਟ ਹਾਊਸ ਦੇ ਅੰਦਰ ਰੂਮ ਦੇਖੋ, ਲਗਜ਼ਰੀ ਰੂਮ, ਕਿਆ ਬਾਤ ਹੈ, ਸੋਹਣੇ, ਬਹੁਤ ਬਹੁਤ ਸੋਹਣੇ ਹੈ ਰੂਮ।
ਬਸ ਦੋ ਦਿਨ ਵਾਸਤੇ ਅਸੀਂ ਆਪਾਂ ਆਏ ਸੀ,
ਤੇ ਆਪਾਂ ਇੱਥੇ ਪ੍ਰੋਗਰਾਮ ਤੇ ਲੱਗੇ ਤੇ ਉੱਥੇ ਫੇਰ ਸਾਨੂੰ ਇੱਥੇ ਫੇਰ ਰਹਿਣ ਵਾਸਤੇ ਦਿੱਤੇ, ਠਹਿਰਨ ਵਾਸਤੇ।
ਸਾਨੂੰ ਦਿੱਤੇ ਰੂਮ।
ਤੇ ਦੇਖੋ ਰੂਮ ਦੇਖੋ, ਬਹੁਤ ਸੋਹਣਾ ਰੂਮ ਹੈ ਤੇ ਬੜਾ ਵਧੀਆ ਮਜ਼ਾ ਆਇਆ ਹੈ ਰਹਿਣ ਦੇ ਵਿੱਚ। ਤੇ ਦੇਖੋ ਸ਼ੀਸ਼ਾ ਲੱਗਾ ਕਿੱਡਾ ਵਧੀਆ, ਲਗਜ਼ਰੀ ਰੂਮ ਨੇ।
ਕਰੀ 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 ਮਾੜੀ
ਦੇਖੋ ਕਿੰਨੇ ਵਧੀਆ ਚੀਜ਼ ਬਣੀ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਦੇਖੋ ਕਿੰਨੀ ਵਧੀਆ ਚੀਜ਼। ਹਾਂਜੀ, ਲੋਕੇਸ਼ਨ ਦੇਖੋ,
ਤਾਂ ਇਦਾਂ ਰੱਖੀ
ਦੇਖੋ ਲੋਕੇਸ਼ਨ ਦੇਖੋ ਤੁਸੀਂ, ਕਿਆ ਵਧੀਆ।
ਜਸਕਰਨ ਸਿੰਘ ਆ ਮੇਰੇ ਖਿਆਲ ਤਾਂ ਤਾਂ ਨਹੀਂ।
ਫੋਟੋ ਸ਼ੂਟ ਹੋ ਰਹੀ ਹੈ, ਫੋਟੋ ਸ਼ੂਟ ਹੋ ਰਹੀ ਹੈ। ਬਹੁਤ ਵਧੀਆ ਲੋਕੇਸ਼ਨ ਹੈ, ਬੜੀ ਚੀਜ਼ ਬਣਾਈ ਵਧੀਆ। ਤੇ ਲਵੀਦਾ ਦੇਖੋ ਕਿਆ ਚੀਜ਼ ਬਣਾਈ ਵਧੀਆ,
ਆ ਸੀ ਆ ਭਾਜੀ ਦੀ ਗੱਲ ਸੁਣੋ, ਆ ਮੈਂ ਸਾਰੇ ਸ਼ੌਂਕ ਪੂਰੇ ਕਰ ਦਨੇ ਯਾਰ।
ਬਹੁਤ ਸੋਹਣੀ ਚੀਜ਼।
ਅਸੀਂ ਸਾਰੇ ਸ਼ੌਂਕ ਪੂਰੇ ਹੋਣੇ ਆ ਯਾਰ। ਸ਼ੁਕਰ ਕਰ ਤੂੰ ਤਾਲੀ ਨਹੀਂ ਲਾਉਣ ਡਿਆ।
ਦੇਖੋ ਚੀਜ਼ ਵਧੀਆ ਬਣਾਈ, ਬਹੁਤ ਵਧੀਆ।
ਭਾਜੀ, ਇੱਕ ਛੋਟੀ ਜਿਹੀ ਵੀਡੀਓ ਬਣਾ ਦੇ। ਬਣ ਗਿਆ, ਮੈਂ ਸਲੋ ਕਰਦਾ ਜੀ। ਗੱਲ ਸੁਣੋ, ਇੱਕ ਮੈਂ ਉਦਾਂ ਇਦਾਂ ਬਣਾ ਦੋ ਭਰਾਵਾਂ ਦੀ।
ਸ਼ੇਅਰ ਕਰੋ, ਸ਼ੇਅਰ।
ਹਾਂਜੀ, ਅੱਜ ਆਏ ਆਪਾਂ ਰੱਬੀ ਦਾਣਾ ਪਾਣੀ। ਹਾਂਜੀ, ਰੱਬੀ ਦਾਣਾ ਪਾਣੀ ਤੇ Jalandhar ਰੋਡ ਨਕੋਦਰ, Jalandhar ਤੋਂ ਨਕੋਦਰ ਰੋਡ ਤੇ ਇੱਥੇ ਫੇ ਲੇਟ ਹੋ ਗਏ ਥੋੜਾ ਜਿਹਾ ਤੇ ਖਾਣ ਪੀਣ ਆਏ ਆ, ਭੁੱਖ ਲੱਗੀ ਤੇ ਵੇਖੋ ਖਾਂਦੇ ਆ। ਲੋਕੇਸ਼ਨ ਵੇਖੋ ਕਿੱਡੀ ਵਧੀਆ, ਲੋਕੇਸ਼ਨ ਬਹੁਤ ਵਧੀਆ, ਲੋਕੇਸ਼ਨ ਕਿੱਡੀ ਵਧੀਆ ਹੈ ਤੇ ਕਿਆ ਬਾਤ ਹੈ, ਬਹੁਤ ਸੋਹਣੀ ਲੋਕੇਸ਼ਨ ਆ। ਤੇ ਤੇ ਆਪਣਾ ਭਤੀਜਾ ਹੈ। ਕਿਆ ਬਾਤ ਚੀਜ਼ ਹੈ, ਵਧੀਆ ਚੀਜ਼ ਬਣਾਈ ਹੈ।
ਕੋਈ ਨਹੀਂ, ਏਦਾਂ ਹੁੰਦਾ ਕੰਮ ਹੁੰਦਾ।
ਹਾਂ ਹਾਂ ਹਾਂ, ਕਿਸੇ ਆ ਦੇਖੋ ਇਹ ਸਾਰਾ ਚੀਜ਼। ਕਿੱਧਰ ਬੈਠੀ? ਹਾਂ
ਪੁੱਛਣਾ ਕੀ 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 ਹੈ, ਕੀ ਹੈ।
ਹਾਂਜੀ, ਆਪਾਂ ਖਾ ਲਿਆ, ਖਾ ਪੀ ਲਿਆ ਵਾ ਤੇ ਚੱਲਣ ਲੱਗੇ ਆ ਤੇ ਤੇ ਚਾਲੇ ਮਾਰਨ ਲੱਗੇ ਹੁਣ ਇੱਥੋਂ। ਠੀਕ ਹੈ ਜੀ।
ਰੋਟੀ ਪਾਣੀ ਤਾਂ ਨਹੀਂ ਲਾਇਆ ਕਿਤੇ?
ਹਾਂਜੀ ਹਾਂਜੀ, ਘਰੇ ਜਾ ਰਹੇ ਆ, ਘਰ ਜਾ ਰਹੇ ਆ ਤੇ ਘਰੇ ਜਾ ਕੇ ਫਿਰ ਆਪਾਂ ਇਸ਼ਨਾਨ ਪਾਣ ਕਰਾਂਗੇ, ਫਿਰ ਕੀ ਕਰਨਾ ਵਾ।
ਹੋਰ ਕੀ ਕਰਨਾ?
ਹਾਂ, ਬਾਕੀ ਪ੍ਰਸ਼ਾਦਾ ਵੀ ਅਹ ਉੱਥੇ ਜਾ ਕੇ ਛਕਾਂਗੇ ਭਾਈ, ਰਾਤ ਦਾ ਹੀ ਹੁਣ ਛਕਣਾ ਪ੍ਰਸ਼ਾਦਾ। ਚਲੋ ਓਕੇ, ਘਰ ਜਾ ਰਹੇ ਆ ਹੁਣ ਤੇ ਜਾ ਕੇ ਤੇ ਸਬਸਕ੍ਰਾਈਬਰ ਕਰਿਓ ਤੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਜੀ। ਤੇ ਇੱਥੇ ਇਸ ਵਲੌਗ ਦੀ ਸਮਾਪਤੀ ਹੈ। ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।